ਆਹ ਹੋ ਗਏ ਖੰਮਣੀਆਂ ਕੀ ਹੋਰ ਸਾਰਾ ਕੁਛ ਲਿਆ ਕੇ ਨਾ ਲੋਗੜੀ ਦੀਆਂ। ਇਹ ਵੀ ਬਣਾ।
ਕਾਲਾ ਚੜਿਆ ਕਿ ਨਾ।
ਹਾਂਜੀ, ਹਾਂ।
ਲੋਹੜੀ ਦੇ ਰੰਗ ਬਰੰਗੇ ਫੁੱਲ ਬਾਹਰ।
ਸਾਰੇ ਘਰੇ ਬਣਾਉਂਦੇ ਹੁੰਦੇ ਸੀ।
ਹਰਾ, ਲਾਲ, ਖੱਟਾ।
ਅਸੀਂ ਕਿੰਨੇ ਦਿਨ ਪਹਿਲਾਂ ਲੱਗ ਜਾਂਦੀ ਬਣਾਉਣ ਤੇ। ਜੀਤ ਪਤਾ ਕੀ ਹੈ, ਉਸ ਦਿਨ ਤੇਰਾ ਮਾਮਾ ਕਹਿੰਦਾ ਜੇ ਕਿਸੇ ਦੇ ਰੱਖੜੀ ਬੰਨ੍ਹਣੀ ਹੈ ਨਾ, ਹਿਸਾਬ ਲਾ ਲਿਓ। ਮੈਨੂੰ ਕਹਿੰਦਾ ਜੇ ਕਿਸੇ ਦੇ ਗਈ ਆ ਰੱਖੜੀ ਬੰਨ੍ਹਣ, ਤੂੰ ਹਿਸਾਬ ਲਾ ਲਈਂ। ਸਾਨੂੰ ਪੈਸਿਆਂ ਦਾ ਲਾਲਚ ਹੁੰਦਾ ਸੀ, ਉਹ ਤਾਂ ਰੁੱਸ ਜਾਂਦਾ ਸੀ।
ਕਹਿੰਦੇ ਵੀ ਉਹ ਬੁਲਾ ਲਾ, ਵੀ ਮਨੀਸ਼ ਨੂੰ ਬੁਲਾ ਲਾ, ਵੀਰ ਨੂੰ ਬੁਲਾ ਲਾ। ਅੱਛਾ। ਮੈਂ ਤਾਂ ਪੈਸਿਆਂ ਦੇ ਲਾਲਚ।
ਨਾ ਭਰਾਵਾ, ਆਏਂ ਨਹੀਂ।
ਹਾਂ।
ਸਾਰੇ ਮੇਰੇ ਭਰਾ ਨੇ।
ਤੇ ਭਰਾ ਨੇ ਸਾਰੇ ਆ ਵੀ, ਉਹਨਾਂ ਨੂੰ ਆਪ ਹੀ ਆਉਣਾ ਚਾਹੀਦਾ ਸੀ, ਹਨਾ ਵੀ।
ਓਏ ਪ੍ਰੀਤ, ਮੌੜ ਨੇ ਭੈਣ ਬਣਾਈ ਸੀਗੀ।
ਜਿਉਣੇ ਮੌੜ ਨੇ।
ਕੁੜੀ। ਪਹਿਲਾਂ ਤੀਆਂ ਲੁੱਟ ਕੇ ਲੈ ਗਿਆ ਸੀ ਉਹ ਟੂਮਾ। ਉਹਨੇ ਮਿਹਣਾ ਮਾਰਿਆ ਸੀਗਾ ਕੁੜੀ ਨੇ। ਕਹਿੰਦੀ ਵੀ ਜਿਉਣਿਆ, ਤੇਰੀ ਭੈਣ ਹੁੰਦੀ।
ਹਾਂ।
ਕੋਈ ਲੁੱਟ ਕੇ ਲੈ ਜਾਂਦਾ।
ਸਹੀ ਗੱਲ ਹੈ।
ਫੇਰ ਉਹਨੂੰ ਰਾਤ ਨੂੰ ਪਏ ਨੂੰ ਸੁਪਨਾ ਆਇਆ। ਸੁਪਨੇ 'ਚ ਉਹਦੇ ਮਨ ਤੇ ਚੜ੍ਹ ਗਈ। ਤੇ ਤੜਕੇ ਮੋੜ ਕੇ ਆਇਆ ਸੀਗਾ।
ਹਾਂ।
ਟੂਮਾ।
ਸਹੀ ਗੱਲ ਹੈ।
ਧਰਮ ਦੀ ਭੈਣ ਬਣਾ ਕੇ ਆਇਆ ਸੀਗਾ।
ਐਨੇ ਉਹਦੇ 'ਚ
ਪੁਲਿਸ ਉਹਦੇ ਮਗਰ ਲੱਗੀ ਹੁੰਦੀ ਸੀਗੀ। ਇੱਥੇ ਸੁੱਤੋਂ ਦੀ ਲੰਘ ਕੇ ਰੱਖੜੀ ਬਣਾਉਣੀ ਹੁੰਦੀ ਸੀ ਉਹਨੇ।
ਹਾਂ, ਜਿਹੜੇ ਕਹਿੰਦੇ ਨੇ ਵੀ ਰੱਖੜੀਆਂ ਤੇ ਤਿਉਹਾਰ ਨਹੀਂ, ਰੱਖੜੀਆਂ ਇਹਨਾਂ ਦੇ ਨਹੀਂ ਬੰਨ੍ਹਣੇ ਜਾਂਦੇ, ਹੁਣ ਜਿਉਣਾ ਜੱਟਾਂ ਦਾ ਨਹੀਂ ਸੀ ਕਿ ਕਿਹਨਾਂ ਦਾ ਨਹੀਂ ਸੀ ਜਿਉਣਾ?
ਜਿਉਣਾ ਜੱਟਾਂ ਦਾ ਹੁੰਦਾ।
ਤੇ ਫਿਰ ਉਹੀ ਤਾਂ ਗੱਲ ਹੈ, ਜਿਉਣਾ ਮੌੜ, ਉਹਨੇ ਕਿਹੜੇ ਰੱਖੜੀ ਨਹੀਂ ਸੀ ਬਣਾਈ, ਐਡੇ ਵੱਡੇ ਰਿਸਕ 'ਚ ਆ।
ਉਹਨਾਂ ਦੇ ਮੌੜ ਦੋ ਭਾਈ ਸੀਗੇ।
ਹਾਂ, ਐਡੇ ਵੱਡੇ ਰਿਸਕ 'ਚ ਆਪਦਾ ਧਰਮ ਨਿਭਾਇਆ ਸੀ ਉਹਨੇ।
ਪਾਣੀ ਭੇਜਤਾ ਸੀਗਾ, ਉਹ ਵੀ ਡੁੱਬ ਕੇ ਮਰਦੇ ਪਹਿਲਾਂ, ਤੇ ਟੂਮਾਂ ਲੁੱਟੀਆਂ ਉਹਨੇ, ਰੱਖ ਲਈਆਂ ਘਰੇ ਡੋਗਰ ਨੇ। ਫੇਰ ਉਹਨੇ ਚਿੱਠੀ ਭੇਜੀ ਸੀ ਉੱਥੋਂ ਲਿਖ ਕੇ ਕਾਲੇ ਪਾਣੀ ਚੋਂ।
ਫਿਲਮਾਂ 'ਚ ਦਿਖਾਉਂਦੇ ਪੁੱਤ ਅੱਜ ਕੱਲ੍ਹ ਤਾਂ।
ਮੈਂ ਤਾਂ ਡੋਗਰ ਹੋ ਮਾਰਿਆ ਸੀਗਾ, ਡੋਗਰ।
ਡੋਗਰ, ਡੋਗਰਾ।
ਉਹਦਾ ਬਦਲਾ ਲਿਆ ਸੀਗਾ ਘਰੇ ਜਾ ਕੇ। ਤੇ ਨਾ ਉਹ ਕੁੜੀ ਦਾ ਰੱਖੜੀ ਬਣਾਉਣ ਹਟਿਆ ਨਹੀਂ ਸੀਗਾ, ਬਥੇਰੀ ਪੁਲਿਸ ਮਾਰ ਸੀ ਉਹਦੇ।
ਹਾਂ।
ਧਰਮ ਦੀ ਭੈਣ ਬਣਾਈ ਸੀ ਉਹਨੇ।
ਸਹੀ ਗੱਲ ਹੈ, ਅੱਗੇ ਰਿਸ਼ਤੇ ਨਿਭਾਉਂਦੇ ਹੁੰਦੇ ਸੀ ਵੀ।
ਤੇ ਮੈਂ ਡੋਗਰ ਬਣ ਜਾ।
ਚੱਲ ਬੰਨ੍ਹ ਦੇ।
ਆ ਦੇਖੋ, ਪਹਿਲੇ ਰੱਖੜੀ ਦੇਖੋ। ਮੈਂ ਆ ਲਊਂਗਾ।
ਆ ਲੈ ਕੇ ਆਇਆ ਬਈ, ਉਹ ਤਾਂ ਆਪਦੀ ਪਸੰਦ ਦੀ ਲੈ ਕੇ ਆਇਆ।
ਮੈਂ ਸਕੂਲ ਜਾ ਕੇ ਫੁਕਰੀ ਮਾਰੂੰਗਾ, ਮੈਂ ਡੋਲ ਮਾਰ।
ਇਹ ਛੋਟਾ ਹੁੰਦਾ ਵੀ ਤਾਂ ਇਹੀ ਬਣਾਉਂਦਾ ਹੁੰਦਾ ਸੀਗਾ।
ਰੱਖੜੀ ਜ਼ਿਆਦਾ ਰੰਗੀ ਬਾਂਹ ਮੇਰੀ।
ਚੈਨ।
ਥੋੜ੍ਹਾ ਜਿਹਾ ਅੱਗੇ ਜਵਾਨ ਦੇ।
ਸਕਿਨ ਟੈਨ ਹੋ ਗਈ ਨਾ। ਕੋਈ ਨਹੀਂ। ਉਹ ਜੱਟਾਂ ਦੇ ਪੁੱਤਾਂ ਦੇ ਘਰ ਐਂ ਹੁੰਦੇ ਆ ਰੰਗ। ਆਹੋ।
ਉਹ ਵੀ ਫੇਰ।
ਬਸ ਇਹ ਜਗ੍ਹਾ ਕਹਿੰਦੇ ਆ।
ਇਹ ਤਾਂ ਪਾਪਾ ਆਏ ਨੂੜ ਦਿੰਦੀ ਚੰਗੀ ਤਰ੍ਹਾਂ।
ਬਸ, ਬਸ।
ਉਹ ਵੀ ਫਿਰ ਓਨਾ ਚਿਰ ਜਿੰਨਾ ਚਿਰ ਆਪੇ ਨਹੀਂ ਖੋਲ੍ਹਦੀ ਰੱਖੜੀ, ਇਹ ਨਹੀਂ ਖੋਲ੍ਹਦਾ ਹੁੰਦਾ। ਇਹ ਬਣਾਈ ਰਹੇ, ਕਹਿੰਦਾ ਹੁੰਦਾ ਚੰਗੀ ਤਰ੍ਹਾਂ ਬੰਨ੍ਹ ਦੇ, ਮੈਂ ਖੋਲ੍ਹਦਾ ਨਹੀਂ ਹੈਗਾ ਆਪੇ। ਵਾਹ।
ਚਲ।
ਦੇਖ ਕੁੜੇ ਰੰਗ ਬਰੰਗੇ। ਆਏਂ ਨਾ ਕਹੀਂ ਹੁਸਨ ਵੀ ਕੋਈ ਉਹ ਨਹੀਂ ਕੀਤਾ ਹੈਗਾ ਭਰਾਵਾ, ਸਾਰੇ ਰੰਗਾਂ ਦੇ ਲਿਆਂਦੇ ਆ ਤੇ ਮੈਂ ਤਾਂ ਮਸਾਂ ਪੰਜ ਕੁ ਲਿਆਂਦੀਆਂ ਰੰਗ ਬਰੰਗੀ, ਮਹਿੰਗੀ ਬਹੁਤ ਆ ਮਠਿਆਈ।
ਰੁਕ ਜਾ ਭਰਾ, ਫੋਟੋ ਖਿੱਚ ਲੈ, ਤੁਸੀਂ ਹਲਕੇ ਪਏ ਹੋ।
ਖਾ ਲਾ ਬਸ ਭਰਾਵਾ।
ਬਸ।
ਬਸ ਭਰਾਵਾ, ਖਾ ਜਾ। ਹਾਏ ਰੱਬਾ ਵੇ।
ਮੈਨੂੰ ਹੀ ਖਵਾ।
ਨਾ ਮੈਂ
ਹਾਏ ਵੇ, ਵੇ ਤਾਂ ਰਾਤ ਫਰਿੱਜ ਚ ਠੁੰਗ ਲਾ ਜਾਂਦੀ ਨਾ।
ਉਹੀ ਖਵਾ ਦੇ।
ਵਿੱਚੋਂ ਬਦਾਮ ਕੱਢ ਕੱਢ ਖਾਈ ਜਾਂਦੀ ਆ। ਮਸਾਂ ਲਾਦਾਂ ਨੂੰ ਬਦਾਮ ਕਾਜੂ ਜੁੜੇ ਨਾ।
ਓਏ, ਇਹੀ ਹੱਥ ਨੂੰ ਖਵਾ ਦੇ ਹੱਥ 'ਚ।
ਕਿਉਂ ਮਿਰਚਾਂ ਲੱਗਦੀਆਂ?
ਇੱਧਰ ਆਈ ਜਾਂਦਾ ਸਾਰਾ ਕੁਝ ਬਾਹਰ। ਲਗਾ ਆਈ ਸਾਹਿਬ ਤੋਂ।
ਚੱਲ ਬਈ, ਹੁਣ ਨਾ ਮੈਂ ਮੇਨ ਗਿਫਟ ਲਿਆਉਣੇ ਚੱਕ ਕੇ।
ਚੱਕ 650।
650 ਲੱਗੇ ਪੂਰਾ। ਮਨਪਸੰਦ ਚੀਜ਼ ਇਹ ਤੇ ਇਹਦੀ।
ਖਾਣਾ ਰਹਿ ਜੇ 500 ਉੱਤੇ ਨਹੀਂ ਦਿੱਤਾ।
ਹਾਂ ਵੀ ਸਹੀ ਗੱਲ ਹੈ ਵੀ ਪਤਾ ਨਹੀਂ 500 ਚ ਹੀ ਸਾਰਤਾ। ਇਹ ਹਰੇਕ ਸਾਲ ਲੈਂਦੀ ਆ ਤਾਂ ਆਹ ਖਾਣ ਪੀਣ ਨੂੰ ਬਸ ਆਹ ਇਹਦਾ ਸਭ ਤੋਂ ਵਧੀਆ ਗਿਫਟ ਹੁੰਦਾ, ਇਹਦੇ ਨਾਲ ਰੱਜ ਜਾਂਦੀ ਹੈ। ਇਹ ਐ ਨਹੀਂ ਹੈਗਾ ਕੱਟ ਵੀ ਇੱਕ ਦੋ ਦਿਨ ਚ ਨਿਬੇੜਨ ਦੇ ਦੂ ਤੈਨੂੰ।
ਹੈਂ?
ਹੈ ਪਾਪਾ?
ਆਲੂ ਹੀ ਹੋਣਗੇ ਸਾਰੇ।
ਹਾਂ, ਸਹੀ ਗੱਲ ਆ, ਆਲੂ ਹੀ ਹੋਣਗੇ, ਆਲੂਆਂ ਦੀ ਆਈਟਮ ਹੈ ਪਾਪਾ, ਹੋਰ ਇਹਦੇ ਚ ਕੀ ਹੋਣਾ? ਜੂਸ ਵੀ ਹੈ ਤਾਂ ਦੇਖ ਕਿੱਡੀ ਉਹ ਲੱਗੀ ਹੈ।
ਉੱਪਰ ਰੱਖ ਦੇ ਇਹਨੂੰ।
ਕਿੰਨਾ ਚਾਅ ਚੜ੍ਹਿਆ ਹੈ, ਕਿੰਨਾ ਚਾਅ ਚੜ੍ਹਿਆ।
ਖਾ ਲਾ ਹੁਣ ਇਹਨੂੰ।
ਖੋਲ ਲੈ ਟੋਕਰੀ ਜੀ। ਹਾਏ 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 ਹਾਏ, ਸਿਰ ਤੋਂ ਚੁੰਨੀ ਵੀ ਲਾਹਤੀ ਕਿ ਬਹੁਤ ਕੋਈ ਭਾਰੀ ਕੰਮ ਸੀ ਇਹ।
ਹਰ ਵਾਰ ਵਾਲੀ ਇੱਕ ਫੋਟੋ ਖਿੱਚਣੀ ਆਪਾਂ। ਬੈੱਡ ਤੇ ਚੱਲੋ।
ਇਹ ਨਹੀਂ ਰੁਕਦੀ ਪਾਪਾ, ਤਾਂ ਕਰੀ ਜਾਊਗੀ ਸਾਰਾ ਦਿਨ। ਪਾਪਾ, ਇਹ ਉਹ ਨਹੀਂ ਹੈਗਾ ਜਿਹੜਾ ਪਾਣੀ ਤੂੰ ਪੀਣਾ ਪਾਪਾ, ਉਹ ਨਹੀਂ ਹੈਗਾ। ਪਾਪੇ ਨੇ ਕਾਲੀ ਲੈ ਕੇ ਚੱਕ ਲਈ।
ਮੈਗੀ ਬਣਾਵਾਂਗੇ।
ਹਾਏ ਰੱਬਾ, ਪਊਆ ਦੀ ਸਮਝ ਛੱਡਿਆ ਪਾਪਾ। ਸਮਾਨ ਬਥੇਰਾ ਹੈ ਹੋਰ। ਐਵੇਂ ਤੈਨੂੰ 650 ਲੱਗਿਆ। ਟਾਟਾ ਚੋਂ ਏਦਾਂ ਅਸੀਂ ਆਏ ਗਏ ਵਾਸਤੇ ਵੀ ਸਾਂਭਾਂਗੇ।
ਆ ਗਿਆ ਠੇਕਾ।
ਓਏ ਆਲੂ ਹੀ ਆ ਇਹਦੇ, ਹੋਰ ਕੀ ਹੈ?
ਪਾਪਾ ਕਹਿੰਦਾ ਆਲੂ ਹੀ ਆ ਇਹਦੇ ਚ ਸਾਰੇ, ਹੋਰ ਕੀ ਹੈ। ਦੁਕਾਨ ਲਾ ਲਈ ਕਾਟੋ, ਇਹਨਾਂ ਤਾਂ ਵੇਚ ਸਕਦੀ ਹੈ, ਹਾਂ, 650, 700 ਦਾ ਤਾਂ ਕੀ ਇਹ ਵੱਧ ਵੇਚ ਸਕਦੀ ਹੈ ਤੂੰ।
ਹੈਂ?
ਵੱਧ ਵੇਚ ਸਕਦੀ ਹੈ।
ਪਰ ਮੈਂ ਵੇਚਣਾ ਨਹੀਂ ਚਾਹੁੰਦੀ। ਪਰੇ ਹੋ ਜਾ, ਪਰੇ ਹੋ ਜਾ, 2 ਮਿੰਟ ਮੈਂ ਰੱਖ ਦਿੰਦੀ ਹਾਂ।
ਬਸ ਵੀ ਤੂੰ ਵਿੱਚੋਂ ਠੁੰਗਾ ਕਾਹਤੋਂ ਲਾਈ ਜਾਂਦਾ ਭਰਾਵਾ?
ਹਾਂ ਭਾਈ।
ਰੱਖਣਾ ਕਿੱਥੇ ਸੀ ਜੇ ਮੈਂ ਲੈ ਕੇ ਨਾ।
ਉਹ ਬਈ ਕਿੰਨੇ ਚੀਜ਼ਾਂ ਨਾ।
ਹਾਂ।
ਸਾਰਾ ਖਾਧਾ ਹੋਇਆ ਮੇਰਾ।
ਵਿਚਾਰਾ 20-20, 50-50 ਰੁਪਏ ਮੇਰੇ ਤੋਂ ਲੈ ਕੇ ਜਾਂਦਾ ਰਿਹਾ, ਆਹ ਦੇਖ ਲਓ ਕਮਲੀ।
ਹਰ ਵਾਰ ਵਾਲੀ ਮੇਰੀ
ਛੋਟੀ ਹੁੰਦੀ ਐਂ ਕਰਦੀ ਹੁੰਦੀ ਸੀਗੀ ਨਾ।
ਚੱਕ ਕੇ।
ਹਾਂ, ਟੋਕਰੀ ਜਿਹੀ ਲੈਂਦੀ ਹੁੰਦੀ ਸੀ। ਚੱਲ ਤੂੰ ਖੁਸ਼ ਆ, ਸਾਰਾ ਕੁਛ ਹੀ ਖੁਸ਼ ਹੈ। ਟੋਕਰੀ ਤਾਂ ਮੇਰੇ ਕੰਮ ਆਊ, ਹਜੇ ਵੀ ਟੋਕਰੀਆਂ ਪਈਆਂ ਸਾਰੀਆਂ ਮੇਰੀਆਂ, ਜਿਹਨੂੰ ਇਹ ਹਰ ਸਾਲ ਮੈਂ ਉਹ ਕਰਦੀ ਹਾਂ, ਟੋਕਰੀ ਮੇਰੇ ਕੰਮ ਆ ਜਾਂਦੀ ਹੈ। ਚਲੋ ਜੀ, ਚਲੋ।
It's my favourite, ਮੈਂ ਖਾਊਂਗੀ। ਤੂੰ ਕੌਣ, ਮੈਂ ਕੌਣ?
ਤੂੰ ਕੌਣ ਤੇ ਮੈਂ ਕੌਣ, ਹੁਣ ਤੂੰ ਪਾਸੇ ਹੋ ਜਾ। ਇੱਕ ਪਾਸੇ ਹੀ?
ਨਹੀਂ, ਪਰ ਬਸ।
ਇੱਕ ਦੇ ਬਣਦੇ ਹੁੰਦੇ।
ਵਿੱਚ ਮਾਤਾ ਦਾ ਫੋਨ ਕਰਕੇ ਆਏ, ਮੈਨੂੰ ਪਾਪੇ ਦਾ ਨੋਟ ਲਿਆ।
ਸਿੰਦਰ ਕੌਰ।
ਸਿੰਦਰ ਕੌਰ।
ਹੈਲੋ, ਉਹ ਮੈਂ ਤਾਂ ਰਾਹ 'ਚ ਹੀ ਹਾਂ ਜੀ। ਬੱਸ ਖਰਾਬ ਹੋ ਗਈ ਜੀ, ਬਾਹਰ ਕੇ ਵਗ ਗਿਆ। ਹਾਂ, ਠੀਕ ਹੈ, ਆਹ ਰੱਖੜੀ ਬੰਨ੍ਹੀ ਜਾਂਦੇ ਆ।
ਨੀ ਮਾਂ, ਲੈ ਲੈਣ ਦੇ ਚਾਰ ਛਿੱਲੜ। ਕਾਹਨੂੰ ਡਿਸਟਰਬ ਕਰਦੀ ਐ?
ਪਤਾ ਲੱਗੇ ਪਿਆ, ਲੱਗਿਆ ਪਿਆ। ਕੀ ਹੁੰਦੀ ਹੈ?
ਹੈਂ? ਨੀ ਭੈਣੇ, ਸਾਰੀਆਂ ਬੱਸਾਂ ਤੋਂ ਪੇਕਿਆਂ ਦੀਆਂ ਹੀ ਆ, ਪਾਪਾ ਤਾਂ ਫ੍ਰੀ ਆ ਜਾਊਗਾ। ਹੁਣ ਸਾਨੂੰ ਕੇਰਾਂ ਚਾਰ ਛਿੱਲੜ ਲੈ ਲੈਣ ਦੇ, ਜੇਬ ਖਾਲੀ ਹੁੰਦੀ ਹੈ, ਪਿਓ ਦੀ ਹੋ ਜੇ, ਇੱਥੇ ਆ ਕੇ ਫੇਰ ਭਰੀ ਜਾਊ।
ਕਿਹਾ ਜੀ।
ਠੀਕ ਹੈ, ਠੀਕ ਹੈ ਪਾਪਾ, ਹੁਣ ਭਾਵੇਂ ਮਹੀਨਾ ਰਹਿ, 10 ਦਿਨ ਰਹਿ।
ਮੇਰੀ ਰੱਖੜੀ ਉਤਰਨੀ ਨਹੀਂ ਚਾਹੀਦੀ, ਮੰਮੀ ਦੀ ਭਾਵੇਂ ਉਤਰ ਗਈ।
ਚੰਗਾ ਚੰਗਾ ਕੁੜੇ, ਕੱਟਿਆ ਕਿੱਥੋਂ ਜਾਂਦਾ ਹੈ? ਜੈ ਕੜੇ ਵੱਡੇ ਫੋਨ ਹੈ।
ਨਾਲ ਤੋਂ, ਨਾਲ ਤੋਂ।
ਆ ਲੈ ਪਾਪਾ।
ਜਮਾ ਹੀ ਭੁੱਲ ਗਏ ਮੰਮੀ।
ਓਹ, ਸਹੀ ਗੱਲ ਹੈ, ਕੱਟੇ ਕਿੱਥੋਂ ਜਾਂਦਾ?
ਮੈਂ ਵਿਆਹ ਦੀ ਫੋਟੋ ਖਿਚਾਈ ਸੀ।
ਚਲੋ ਬਸ।
ਇਹ ਚੋਂ ਪਾਪਾ ਕਿਹੜੇ ਰੰਗ ਵਾਲੇ ਹੈ? ਤਾਂ ਗੁਲਾਬ ਜਾਮਣ ਹੀ ਹੈ। ਕਿਹੜੀਆਂ ਖਾਣੀ, ਕਿਹੜਾ ਰੰਗ ਵਾਲਾ?
ਕਿੱਥੇ ਗਏ?
ਹਾਂ, ਇਹ ਤਾਂ ਕੱਟ।
ਮੈਂ ਭੱਜ ਕੇ ਜਮਾ ਚੱਕਰ।
ਫੋਨ ਦਾ ਪਤਾ ਨਹੀਂ, ਫੋਨ ਦਾ ਪਤਾ ਨਹੀਂ ਕਿਹੜੇ ਰੰਗ ਦੀ ਖਾਣੀ।
ਚਲੋ, ਕਿਹੜੇ ਰੰਗ ਦੀ ਖਾਣੀ?
ਚਮਚਾ ਲਿਆ।
ਦੱਸੋ ਰੰਗ।
ਹਾਂ, ਇਹ ਨਹੀਂ।
ਇਹ ਆਪ ਹੀ ਚਮਚਾ ਮੈਂ ਇਹਦੇ ਲਈ ਚਮਚੇ
ਇਹ ਤਾਂ ਚਮਚਾ ਮੈਂ।
ਮੇਰੇ ਮਾੜਾ ਮਾੜਾ ਭਰ ਗਿਆ ਤਾਂ।
ਫਿਰ ਕੀ ਪਾਪਾ?
ਕਿਹੜਾ?
ਤੂੰ ਹੀ ਦੇ ਦੇ, ਮਤਲਬ ਸਾਰੀ ਇੱਕੋ ਹੀ ਹੈ।
ਹੋਰ ਕੀ ਹੈ? ਹੌਲੀ ਨਾ ਹੋਵੇ ਤਾਂ।
ਮੈਂ ਵਿਆਹ ਸਮਝ
ਅਕਾਲ।
ਉੱਤੇ ਨਾ ਮਾਰ।
ਇਹਨੇ ਤਾਂ ਇਹ ਸਮਝ ਲਿਆ ਵੀ ਜਿਵੇਂ ਵਿਆਹ ਨਹੀਂ ਹੈ।
ਤੇ ਚੋਂ ਨਾਨੀ ਕੱਢ ਲੈਂਦੇ ਤਾਂ ਪੈਸੇ ਤਾਂ ਅੱਗੇ ਡੈਰੀਆਂ ਚ ਲੁਕੋਈ ਫਿਰਦੇ ਪੈਸੇ।
ਵਾਹਿਗੁਰੂ ਸੱਚੇ ਪਾਤਸ਼ਾਹ।
ਪੂਰਾ ਜ਼ੂਮ ਮਾਰਿਆ ਕਿਤੇ।
ਆ ਕਰ ਪੁੱਤ, ਠੀਕ ਹੈ।
ਮੈਂ ਤੁਹਾਨੂੰ ਦੋ
ਆਪਣਾ ਕਾਰਡ ਭਾਈ ਕਿਸਾਨ ਯੂਨੀਅਨ ਵਾਲੇ।
ਆ ਦੇਖ, ਜਿਹੜੇ ਲੱਗੇ ਨੀ ਟੋਲ ਪਲਾਜ਼ੇ ਰਾਹ 'ਚ।
ਹਾਂ।
ਮੰਨਦੇ ਹੋ?
ਹੈਂ?
ਅੱਡੇ ਵਾਲੇ।
ਨਾ, ਜਿਹੜੇ ਰਾਹ 'ਚ ਟੋਲ ਪਲਾਜ਼ੇ ਲੱਗੇ ਹੁੰਦੇ।
ਇੱਕ ਮੈਨੂੰ ਬਣਾ ਦਿਓ ਫਿਰ।
ਤੈਨੂੰ ਤਾਂ ਜ਼ਰੂਰਤ ਖੜਨਾ ਪੈਂਦਾ ਉੱਥੇ ਦਿਨ ਰਾਤ ਛੱਡ ਕੇ।
ਯਾਰ ਕਾਰਡ।